ਸੁਖਪਾਲ ਸਿੰਘ ਖਹਿਰਾ ਦੇ ਸਿਆਸੀ ਪ੍ਰੋਗਰਾਮ ਦੇ ਵਿੱਚ ਮਹੰਤਾਂ ਦੀ ਛਿੱਤਰ ਪਰੇਡ ਦਾ ਮਾਮਲਾ ਗਰਮਾਇਆ, ਜਿਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਸਵਾਲ ਕੀਤੇ ਜਾ ਰਹੇ ਨੇ। ਵਿੰਦਰਜੀਤ ਸਿੰਘ ਗੋਲਡੀ, ਹਲਕਾ ਇੰਚਾਰਜ ਸੰਗਰੂਰ, ਨੇ ਕਿਹਾ ਕਿ ਮਹੰਤ ਪੂਜਣਯੋਗ ਹੁੰਦੇ ਨੇ, ਪਰ ਸੁਖਪਾਲ ਖਹਿਰਾ ਦੇ ਸਿਆਸੀ ਪ੍ਰੋਗਰਾਮ ਦੇ ਵਿੱਚ ਉਹਨਾਂ ਦੀ ਕੁੱਟਮਾਰ ਕਰਨਾ ਬੇਹੱਦ ਨਿੰਦਣਯੋਗ ਹੈ। ਪਰ ਇੱਥੇ ਸਵਾਲ ਇਹ ਵੀ ਖੜਾ ਹੁੰਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਉੱਥੇ ਖੜੇ ਸਭ ਕੁਝ ਦੇਖਦੇ ਰਹੇ, ਜਦ ਕਿ ਇੱਕ ਲੀਡਰ ਦਾ ਫਰਜ਼ ਬਣਦਾ ਹੈ ਕਿ ਅਜਿਹੇ ਮਸਲੇ ਨੂੰ ਬਿਠਾ ਕੇ ਸੁਲਝਾਇਆ ਜਾਵੇ।
ਚੋਣ ਅਖਾੜਾ ਪੂਰਾ ਭਖ ਚੁੱਕਿਆ, ਤੁਸੀਂ ਵੀ ਅੱਜ ਸੰਗਰੂਰ ਦੇ ਵਿੱਚ ਚੋਣ ਪ੍ਰਚਾਰ ਕੀਤਾ, ਕਿੱਦਾਂ ਦਾ ਮਾਹੌਲ ਬਣਿਆ?
ਯਾਰ, ਬਹੁਤ ਕਾਰਗਰ। ਦੇਖੀਏ, ਜੋ ਬਦਲਾਅ ਦੇ ਲਈ ਪੰਜਾਬੀਆਂ ਨੇ ਤੇ ਸੰਗਰੂਰ ਨੇ ਉਚੇਚੇ ਤੌਰ ਤੇ ਜੇ ਕਹੀਏ, ਪੂਰੇ ਦੇਸ਼ 'ਚ ਸੰਗਰੂਰ ਨੇ ਜੋ ਬਦਲਾਅ ਦੀ ਨੇਰੀ ਲਿਆਂਦੀ ਸੀ, ਅੱਜ ਉਹ ਬਦਲਾਅ ਨੇ ਸਭ ਦੇ ਦਿਲ ਤੋੜੇ ਨੇ। ਤੇ ਸਾਰੇ ਅੱਜ ਮਾਈਆਂ ਜਿਹੜੀਆਂ ਪਿਛਲੇ 25 ਮਹੀਨਿਆਂ ਤੋਂ ਉਡੀਕਦੀਆਂ ਨੇ ਕਿ ਹਜ਼ਾਰ ਹਜ਼ਾਰ ਰੁਪਏ ਮਹੀਨਾ ਆਊਗਾ, ਤੇ ਨਾਲ ਜਿਹੜੇ ਨੌਜਵਾਨ ਰੁਜ਼ਗਾਰਾਂ ਨੂੰ ਉਡੀਕਦੇ ਨੇ, ਜਿਹੜੇ ਲੋਕ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਨੇ, ਹਾਲਾਤ ਇਹੋ ਜਿਹੇ ਬਣੇ ਪਏ ਨੇ ਪੰਜਾਬ ਦੇ ਕਿ ਪੰਜਾਬ ਜਿਹੜਾ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਮਤਲਬ ਪਹੁੰਚ ਗਿਆ ਉਸ ਦੌਰ ਦੇ ਵਿੱਚ। ਤੇ ਅੱਜ ਜਿਹੜੇ ਹਾਲਾਤ ਪੰਜਾਬ ਦੇ ਮਾੜੇ ਨੂੰ ਦੇਖਦੇ ਹੋਏ ਤੇ ਅਨਡਾਊਟਡਲੀ ਜਿਹੜਾ ਆਉਣ ਵਾਲਾ ਸਮਾਂ ਉਹ ਅਕਾਲੀ ਦਲ ਦੇ ਲਈ ਹੈ। ਸਭ ਨੂੰ ਇਹ ਪਤਾ ਹੈ ਕਿ ਇੱਕੋ ਖੇਤਰੀ ਪਾਰਟੀ ਹੈ ਜਿਹਨੇ ਪੰਜਾਬੀਆਂ ਦੀ, ਪੰਜਾਬ ਦੀ ਤੇ ਪੰਜਾਬੀ ਦੀ ਗੱਲ ਕਰਨੀ ਹੈ। ਜੇ ਅੱਜ ਅਸੀਂ ਕਿਸੇ ਨਾਲ ਨਾਤਾ ਤੋੜਿਆ ਤਾਂ ਉਹ ਵੀ ਪੰਜਾਬ ਲਈ ਤੋੜਿਆ, ਜੇ ਕਦੇ ਜੋੜਿਆ ਸੀ ਤਾਂ ਉਹ ਵੀ ਪੰਜਾਬ ਦੇ ਹਿੱਤਾਂ ਲਈ ਜੋੜਿਆ ਸੀ। ਸੋ ਪੰਜਾਬੀਆਂ ਦੀ ਜਿਹੜੀ ਹੈ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ।
ਅੱਜ ਲੱਡੇ ਪਿੰਡ ਦੇ ਵਿੱਚ ਇੱਕ ਬੜਾ ਮੰਦਭਾਗੀ ਕੈਸਾ ਘਟਨਾ ਵਾਪਰੀ ਹੈ। ਸੁਖਪਾਲ ਸਿੰਘ ਖਹਿਰਾ ਦੇ ਪ੍ਰੋਗਰਾਮ 'ਚ ਜਿਹੜਾ ਇੱਕ ਮਹੰਤ ਤੇ ਹਮਲਾ ਹੋਇਆ, ਕਿਵੇਂ ਦੇਖਦੇ ਹੋ ਜੀ?
ਦੇਖੋ, ਜਿਹੜੇ ਸਮਾਜ ਦਾ ਨਾ ਜੇ ਮੈਂ ਕਹਾਂ ਸਭ ਤੋਂ ਪੂਜਣਯੋਗ ਜਿਹੜਾ ਜੇ ਕਹੀਏ ਕਿਸੇ ਨੂੰ ਕਹੀਏ ਤਾਂ ਉਹ ਮਹੰਤ ਹੁੰਦੇ ਨੇ, ਕਿੰਨਰ ਹੁੰਦੇ ਨੇ, ਹਨਾ, ਜਿਹੜੇ ਸਭ ਦੀ ਖੁਸ਼ੀ ਮੰਗਦੇ ਨੇ, ਸਭ ਦਾ ਭਲਾ ਮੰਗਦੇ ਨੇ। ਜੇ ਉਹਨਾਂ ਦੇ ਨਾਲ ਕਿਤੇ ਕੋਈ ਮੰਨ ਲਓ ਕਿਤੇ ਕੋਈ ਮਾੜਾ ਹੋਇਆ, ਮੈਂ ਉਸ ਗੱਲ ਤੇ ਨਹੀਂ ਜਾਊਂਗਾ, ਪਰੰਤੂ ਇਹ ਬਹੁਤ ਮੰਦਭਾਗਾ ਕਿ ਸੁਖਪਾਲ ਸਿੰਘ ਖਹਿਰਾ, ਇੱਕ ਲੀਡਰ ਦਾ ਕੰਮ ਕੀ ਹੁੰਦਾ ਹੈ? ਬਿਠਾ ਕੇ ਗੱਲ ਨੂੰ ਕਰਾਉਣਾ, ਉਹਨੂੰ ਸਮਝਾਉਣਾ ਤੇ ਉਹਨੂੰ ਕਹਿਣਾ ਕਿ ਭਾਈ ਬੈਠੋ ਤੇ ਗੱਲ ਕਰੋ। ਪਰ ਜਿੰਨੀ ਕਿ ਮੈਂ ਵੀਡੀਓ ਦੇਖੀ, ਉਹ ਤੋਂ ਪਤਾ ਲੱਗਦਾ ਕਿ ਉਹਨਾਂ ਨੇ ਹਲੇ ਗੱਲ ਕਰਨੀ ਸ਼ੁਰੂ ਕੀਤੀ ਸੀ ਤੇ ਉਸ ਤੋਂ ਬਾਅਦ ਉਹਨਾਂ ਤੇ ਹਮਲਾ ਹੋਇਆ ਤੇ ਉਹਨਾਂ ਦੀ ਕੁੱਟਮਾਰ ਹੋਈ ਹੈ। ਤੇ ਬਹੁਤ ਹੀ ਮੰਦਭਾਗੀ ਕਹਿ ਸਕਦਾ ਕਿ ਜੇ ਇਹ ਸਮਾਜ ਦੇ ਇਹਨਾਂ ਹਿੱਸਿਆਂ ਤੇ ਹਮਲਾ ਹੋ ਸਕਦਾ ਤਾਂ ਕਿਸੇ ਤੇ ਵੀ ਹੋ ਸਕਦਾ, ਕੋਈ ਵੀ ਸੇਫ ਨਹੀਂ ਹੈ। ਤੇ ਇਹ ਇੱਕ ਲੀਡਰ ਦੀ ਮੈਂ ਕਹਿੰਦਾ ਨਲਾਇਕੀ ਤੇ ਕਮਜ਼ੋਰੀ ਹੈ ਜਿਹਦੇ ਕਰਕੇ ਹਾਦਸਾ ਜਿਹੜਾ ਇਹ ਹਮਲਾ।
ਨਾਰਾਇਣਗੜ੍ਹ ਇੱਕ ਘਟਨਾ ਵਾਪਰੀ, ਉੱਥੇ ਹੁਣ ਤੱਕ ਆਮ ਆਦਮੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ, ਉਹਨਾਂ ਦੀ ਕੋਈ ਵੀ ਖਬਰਸਾਰ ਨਹੀਂ ਲਈ, ਕਿਵੇਂ ਦੇਖਦੇ?
ਇੱਕ ਜੀ ਨੂੰ ਬੁਲਾਇਆ।
ਭਰਾ ਮੇਰਿਆ, ਜੇ ਉਹਨਾਂ ਨੂੰ ਵਿਹਲ ਮਿਲੂ ਕਿਸੇ ਪਾਸਿਓਂ, ਵਿਦੇਸ਼ ਦੇ ਬਾਕੀ ਸੂਬੇ 'ਚ ਮੁੱਖ ਮੰਤਰੀ ਬਿਜ਼ੀ ਨੇ ਤੇ ਬੀਬੀ ਜਿਹੜੀ ਆ ਉਹਨੂੰ ਕੀ ਲੈਣਾ ਉਹਨੇ ਗਰੀਬਾਂ ਬੱਕਰੀਆਂ ਵਾਲਿਆਂ ਤੋਂ? ਉਹਨਾਂ ਕੋਲੇ ਹੁਣ ਹੈਲੀਕਾਪਟਰਾਂ ਵਾਲੇ ਆਉਂਦੇ ਨੇ, ਉਹਨਾਂ ਨੇ ਇਹਨਾਂ ਤੋਂ ਕੀ ਕਰਾਉਣਾ? ਸੋ ਇਸ ਕਰਕੇ ਪਹੁੰਚਣ ਦੀ ਉਹਨਾਂ ਦੀ ਜ਼ਰੂਰਤ ਨਹੀਂ ਹੈਗੀ। ਉੱਥੇ ਹੈਗੇ ਆ ਅਸੀਂ ਜਾਵਾਂਗੇ, ਜਾ ਕੇ ਵੀ ਆ ਤੇ ਜਾਵਾਂਗੇ ਵੀ।
ਉੱਥੇ ਹੀ ਹਲਕਾ ਸੰਗਰੂਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ ਨੇ ਗੱਲਬਾਤ ਕਰਦੇ ਹੋਏ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਐਲਾਨ ਕੀਤਾ ਹੈ ਕਿ 11 ਤਰੀਕ ਨੂੰ ਅਕਾਲੀ ਦਲ ਦੀ ਸੁਨਾਮ ਦੇ ਵਿੱਚ ਰਿਕਾਰਡ ਤੋੜ ਰੈਲੀ ਹੋਵੇਗੀ।
ਦੇਖੋ, ਬੜੀਆਂ ਪਿਛਲੇ ਸਮੇਂ ਤੋਂ ਮੀਟਿੰਗਾਂ ਕਰ ਰਹੇ ਹਾਂ ਸਾਰੇ ਹਲਕਿਆਂ 'ਚ। ਸਾਰੇ ਹਲਕੇ 'ਚ ਹੀ, ਪਾਰਲੀਮੈਂਟ ਹਲਕੇ 'ਚ ਬਹੁਤ ਵੱਡਾ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਦੇਖਣ ਨੂੰ ਮਿਲ ਰਿਹਾ, ਜਿਸ ਦੇ ਤਹਿਤ ਅੱਜ ਸੰਗਰੂਰ ਦੇ ਸਾਡੀ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ ਪਰਮਜੀਤ ਕੌਰ ਵਿਰਕ ਜੀ ਵੱਲੋਂ ਇਹ ਮੀਟਿੰਗ ਆਯੋਜਿਤ ਕੀਤੀ ਗਈ ਸੀ, ਜਿਸ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੈਂਕੜੇ ਬੀਬੀਆਂ, ਨੌਜਵਾਨ ਸਾਰੇ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰ ਹੋਏ ਨੇ ਔਰ ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਦੇਖ ਕੇ, ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਦੌਰ 'ਚ ਜਿਸ ਤਰ੍ਹਾਂ ਦਾ ਵਿਕਾਸ ਹੋਇਆ, ਭਲਾਈ ਸਕੀਮਾਂ ਚੱਲੀਆਂ ਨੇ, ਅਮਨ ਸ਼ਾਂਤੀ, ਭਾਈਚਾਰਕ ਸਾਂਝ ਦਾ ਮਾਹੌਲ ਰਿਹਾ, ਉਸ ਨੂੰ ਮੁੱਖ ਰੱਖ ਕੇ ਸਮੁੱਚੇ ਪੰਜਾਬੀ ਇਹ ਮਹਿਸੂਸ ਕਰਦੇ ਨੇ ਕਿ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦੇਣਾ ਚਾਹੀਦਾ, ਜਿਨ੍ਹਾਂ ਨੇ ਪੰਜਾਬ ਲਈ ਜੋ ਕਿਹਾ ਉਹ ਕਰਕੇ ਦਿਖਾਇਆ।
ਢੀਂਡਸਾ ਸਾਹਿਬ, ਜੇ ਗੱਲ ਕੀਤੀ ਜਾਵੇ, ਜਿਵੇਂ ਵਿਰੋਧੀ ਧਿਰਾਂ ਤਰ੍ਹਾਂ ਤਰ੍ਹਾਂ ਦੇ ਵਿਅੰਗ ਕੱਸ ਰਹੀਆਂ ਨੇ ਕਿ ਜਿਹੜੀ ਪਾਰਟੀ ਹੈ ਉਹਦੇ ਵਿੱਚ ਆਪਸੀ ਫੁੱਟ ਹੈ, ਉਹਨੂੰ ਕਿਵੇਂ?
ਦੇਖੋ, ਅਕਾਲੀ ਦਲ 'ਚ ਤਾਂ ਕੋਈ ਫੁੱਟ ਕੋਈ, ਚਲੋ ਨਿੱਕੀਆਂ ਮੋਟੀਆਂ ਗੱਲਾਂ ਤਾਂ ਚੋਣਾਂ ਸਮੇਂ ਦੌਰਾਨ ਹੋ ਹੀ ਜਾਂਦੀਆਂ ਨੇ, ਕੋਈ ਐਡੀ ਕੋਈ ਗੱਲ ਹੈ ਨਹੀਂ। ਬਾਕੀ ਪਾਰਟੀਆਂ ਦਾ ਤਾਂ ਕਿਤੇ ਜ਼ਿਆਦਾ ਬੁਰਾ ਹਾਲ ਹੈ। ਤੁਸੀਂ ਆਹ ਦੇਖੋ ਕਾਂਗਰਸ ਦੇ ਕਿਹੋ ਜਿਹਾ ਹਾਲ ਹੋਇਆ, ਮੇਰੇ ਖਿਆਲ 4-5 ਬੰਦੇ ਤਾਂ ਇਹਨਾਂ ਦੇ ਚੱਕ ਦੂਜੇ ਪਾਸਿਓਂ ਜਾ ਕੇ ਟਿਕਟਾਂ ਲੈ ਗਏ। ਇਹੀ ਹਾਲ ਤੁਹਾਡੇ ਝਾੜੂ ਵਾਲਿਆਂ ਦਾ, ਕਿੰਨੇ ਬੰਦੇ ਟੁੱਟ ਟੁੱਟ ਕੇ ਜਾ ਰਹੇ ਨੇ। ਸੋ ਇਹ ਵਰਤਾਰਾ ਚਲੋ ਇੱਕ ਰਾਜਨੀਤਿਕ ਖੇਤਰ ਵਿੱਚ ਮਾੜਾ ਦੌਰ, ਮੈਂ ਤਾਂ ਇਹਨੂੰ ਮਾੜਾ ਹੀ ਗਿਣਦਾ। ਬੰਦੇ ਨੂੰ ਪਾਰਟੀ ਸੋਚ ਸਮਝ ਕੇ ਲੈਣੀ ਚਾਹੀਦੀ ਹੈ, ਜਿਹੜੀ ਪਾਰਟੀ ਜੁਆਇਨ ਕਰਦੇ ਹੋ ਫਿਰ ਉੱਥੇ ਪਹਿਰਾ ਦੇਣਾ ਚਾਹੀਦਾ। ਸਵਾਰਥੀ ਲੋਕ ਰਾਜਨੀਤੀ 'ਚ ਆ ਗਏ, ਜਿਨ੍ਹਾਂ ਦਾ ਕੋਈ ਸਿਧਾਂਤ ਨਹੀਂ ਰਿਹਾ, ਸਿਰਫ ਤਾਕਤੀ ਸ਼ਕਤੀ ਹਾਸਲ ਕਰਨਾ ਹੀ ਉਹਨਾਂ ਦਾ ਮਿਸ਼ਨ ਹੈ। ਜਿੰਨਾ ਚਿਰ ਸਿਧਾਂਤਿਕ ਲੋਕ ਪਾਰਟੀਆਂ 'ਚ ਰਹਿਣਗੇ, ਓਨਾ ਚਿਰ ਹੀ ਪਾਰਟੀਆਂ ਸਿਧਾਂਤ 'ਤੇ ਚੱਲਦੀਆਂ। ਸ਼੍ਰੋਮਣੀ ਅਕਾਲੀ ਦਲ ਇੱਕ ਸਿਧਾਂਤਿਕ ਪਾਰਟੀ ਆ, ਜਿਹੜਾ ਨਹੀਂ ਸਾਡੇ ਸਿਧਾਂਤ ਜਿਹਨੂੰ ਚੰਗਾ ਲੱਗਦਾ ਉਹ ਛੱਡ ਕੇ ਜਾ ਸਕਦਾ, ਸਾਨੂੰ ਕੋਈ ਕਿਸੇ ਤੇ ਇਤਰਾਜ਼ ਵੀ ਨਹੀਂ, ਪਰ ਅਕਾਲੀ ਦਲ ਨੇ ਆਪਦਾ ਸਿਧਾਂਤ ਨਹੀਂ ਛੱਡਣਾ, ਆਪਦੀ ਲਾਈਨ ਨਹੀਂ ਛੱਡਣੀ।
ਢੀਂਡਸਾ ਸਾਹਿਬ, ਤੁਸੀਂ ਪੂਰੇ ਇਲਾਕੇ ਦੇ ਵਿੱਚ ਜਾ ਰਹੇ ਹੋ ਚੋਣ ਦੀ ਪ੍ਰਚਾਰ ਕਰਨ ਦੇ ਲਈ, ਕਿਹੜੇ ਮੁੱਦੇ ਨੇ ਲੋਕਾਂ ਦੇ ਮੇਨ ਜਿਹੜੇ ਦੇ ਲਈ ਵੋਟ ਲੋਕ ਕਹਿ ਰਹੇ ਨੇ ਸਾਡੇ ਕੰਮ ਨੇ ਜਿਹੜੇ ਰੁਕੇ ਹੋਏ?
ਕੰਮ ਤਾਂ ਜੀ ਦੇਖੋ ਇਸ ਸਰਕਾਰ 'ਚ ਸਾਰੇ ਹੀ ਰੁਕੇ ਪਏ ਨੇ। ਕੀ ਹੋਇਆ? ਨਾ ਤਾਂ ਕੋਈ ਡਿਵੈਲਪਮੈਂਟ ਦੀ ਗੱਲ ਆ, ਜਿਹੜੇ ਵਾਅਦੇ ਕੀਤੇ ਸੀ ਲੋਕਾਂ ਨਾਲ ਉਹ ਵੀ ਪੂਰੇ ਨਹੀਂ ਹੋਏ। ਬੀਬੀਆਂ ਨੂੰ 1000 ਰੁਪਈਆ, ਨੌਜਵਾਨਾਂ ਨੂੰ ਨੌਕਰੀਆਂ, ਕਿਸਾਨਾਂ ਨੂੰ ਕਿਹਾ MSP ਦਊਂਗਾ, ਕੋਈ ਗੱਲ ਕੀਤੀ ਪੂਰੀ? ਔਰ ਇੱਥੋਂ ਤੱਕ ਕਿ ਜਿੰਨੀਆਂ ਵੀ ਸਕੀਮਾਂ ਇਹਨਾਂ ਨੇ ਚੱਲ ਰਹੀਆਂ ਸੀ ਪਹਿਲਾਂ ਅਕਾਲੀ ਦਲ ਦੇ ਵੇਲੇ ਦੀਆਂ, ਉਹਨਾਂ 'ਚ ਵੀ ਸਾਰੀਆਂ 'ਚ ਖੜੋਤ ਆ ਗਈ ਔਰ ਲੋਕਾਂ 'ਚ ਬਹੁਤ ਵੱਡੀ ਨਿਰਾਸ਼ਤਾ। ਨੀਲੇ ਕਾਰਡ ਵੀ ਕੱਟੇ ਜਾ ਰਹੇ ਨੇ, ਪੈਨਸ਼ਨਾਂ ਵੀ ਕੱਟੀਆਂ ਜਾ ਰਹੀਆਂ ਨੇ, ਗਰੀਬ ਲੋਕ ਹਾਹਾਕਾਰ ਮੱਚੀ ਪਈ ਆ। ਇਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਦੇ।
ਢੀਂਡਸਾ ਸਾਹਿਬ, ਜੁਆਇਨਿੰਗ ਲੈਟਰ ਦਿੱਤੇ ਹੋਏ ਨੇ, ਸਟੇਸ਼ਨ ਵੀ ਅਲਾਟ ਕਰ ਦਿੱਤੇ ਗਏ ਨੇ, ਪਰ ਉਹਨਾਂ ਨੂੰ ਜੁਆਇਨ ਨਹੀਂ ਕਰਾਇਆ ਜਾ ਰਿਹਾ। ਉਹ ਟੈਂਕੀ ਤੇ ਬੈਠੇ ਆ ਸੀਐਮ ਦੇ ਹੱਕ ਦੇ ਵਿੱਚ।
ਗੱਲ ਇਹ ਹੈ ਜੀ, ਸਾਡਾ ਬਦਕਿਸਮਤੀ ਆ, ਅਸੀਂ ਬਣਾਇਆ ਤਾਂ ਖੁਸ਼ੀ ਨਾਲ ਸੀ ਵੀ ਸਾਡੇ ਜ਼ਿਲ੍ਹੇ ਦੇ ਮੁੱਖ ਮੰਤਰੀ ਬਣੇ ਨੇ, ਸਮੁੱਚੇ ਜ਼ਿਲ੍ਹੇ ਨੇ ਬਹੁਤ ਵੱਡਾ ਸਹਿਯੋਗ ਵੀ ਦਿੱਤਾ ਸੀ, ਪਰ ਸਾਡਾ ਤਾਂ ਇਹ ਇੱਕ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਕਿ ਇੱਥੇ ਰਹਿਣਾ ਹੀ ਦੁੱਭਰ ਹੋ ਗਿਆ ਲੋਕਾਂ ਦਾ, ਕਿ ਹਰ ਰੋਜ਼ ਇੱਥੇ ਰੈਗੂਲਰ ਧਰਨੇ 2.25 ਸਾਲ ਤੋਂ ਚੱਲ ਰਹੇ ਨੇ। ਇਹ ਕਿਉਂ ਚੱਲ ਰਹੇ ਨੇ? ਇਹ ਨਹੀਂ ਹੈ ਵੀ ਲੋਕ ਕੋਈ ਉਹਨਾਂ ਨੂੰ ਸਮਝ ਨਹੀਂ ਹੈ ਜਾਂ ਬੇਸਮਝੀ 'ਚ ਕੁਝ ਕਰ ਰਹੇ ਨੇ।
ਇਹਨਾਂ ਨੇ ਸਬਜ਼ ਬਾਗ ਔਰ ਝੂਠ ਦਾ ਪਲੰਦਾ ਹੀ ਇੰਨਾ ਬਣਾ ਕੇ ਦਿਖਾਇਆ ਲੋਕਾਂ ਨੂੰ ਚੋਣਾਂ ਵੇਲੇ, ਜਿਸ ਦੀਆਂ ਭਾਵਨਾਵਾਂ 'ਚ ਵਹਿ ਕੇ ਲੋਕਾਂ ਨੇ ਵੋਟਾਂ ਪਾਈਆਂ ਔਰ ਹੁਣ ਇਹ ਕਿਸੇ ਗੱਲ ਤੇ ਪੂਰੇ ਨਹੀਂ ਉਤਰਦੇ, ਜਿਸ ਕਰਕੇ ਉਹ ਨਿਰਾਸ਼ਤਾ ਦੇ ਆਲਮ 'ਚੋਂ ਸਾਰੇ ਮੁਲਾਜ਼ਮ ਨੇ, ਕਿਸਾਨ ਨੇ, ਮਜ਼ਦੂਰ ਨੇ, ਹਰ ਵਰਗ ਹੀ ਨਿਰਾਸ਼ ਹੈ। ਤਾਂ ਇਹ ਵਿਰੋਧ ਆ ਜਿਹੜਾ ਹੋ ਰਿਹਾ। ਹੁਣ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ, ਕਿਸਾਨ ਜਥੇਬੰਦੀਆਂ ਵੀ ਇਹਨਾਂ ਦਾ ਵਿਰੋਧ ਕਰ ਰਹੀਆਂ, ਮੁਲਾਜ਼ਮ ਵੀ ਵਿਰੋਧ ਕਰ ਰਹੇ ਨੇ, ਬੀਬੀਆਂ ਵੀ ਵਿਰੋਧ ਕਰ ਰਹੀਆਂ। ਇਹ ਹਾਲਾਤ ਨੇ।
ਪਰ ਇਹ ਤਾਂ ਬੜਾ ਹੱਸ ਕੇ ਕਹਿੰਦੇ ਆ ਕਿ ਸਾਡੇ ਤੇ ਉਮੀਦਾਂ ਬਹੁਤ ਜ਼ਿਆਦਾ ਸੀ, ਇਸ ਕਰਕੇ ਧਰਨੇ ਲੱਗੇ ਹੋਏ।
ਨਹੀਂ, ਉਮੀਦਾਂ ਪੈਦਾ ਕਿਹਨੇ ਕੀਤੀਆਂ? ਉਮੀਦਾਂ ਜੇ ਤੁਸੀਂ ਲੋਕਾਂ ਨੂੰ ਝੂਠੇ ਸਬਜ਼ ਬਾਗ ਦਿਖਾਏ ਤਾਂ ਹੀ ਉਮੀਦਾਂ ਖੜੀਆਂ ਹੋਈਆਂ ਨਾ ਜੀ। ਜੇ ਤੁਸੀਂ ਇਹਨਾਂ ਨਾਲ ਝੂਠ ਬੋਲਿਆ, ਜੇ ਤੁਸੀਂ ਇੰਨੀਆਂ ਗੱਲਾਂ ਕਹਿੰਦੇ ਹੀ ਨਾ, ਫਿਰ ਲੋਕ ਕਿਉਂ, ਲੋਕ ਇੰਨੇ ਮਤਲਬ ਉਹ ਥੋੜ੍ਹਾ ਨੇ ਭੋਲੇ ਨੇ ਵੀ ਲੋਕਾਂ ਨੂੰ ਪਤਾ ਨਹੀਂ ਕਿਸੇ ਗੱਲ ਦਾ। ਜਦੋਂ ਤੁਸੀਂ ਵੋਟਾਂ ਲਈਆਂ ਜਿਹੜੀਆਂ ਗੱਲਾਂ ਤੇ ਤੁਸੀਂ ਝੂਠ ਬੋਲ ਕੇ ਵੋਟਾਂ ਲਈਆਂ, ਉਹ ਝੂਠ ਦਾ ਜਵਾਬ ਤੋਂ ਲੋਕ ਮੰਗਦੇ ਨੇ, ਉਹ ਝੂਠ ਪੂਰਾ ਕਰੋ ਜਿਹੜਾ ਬੋਲਿਆ ਫਿਰ।
ਪੰਜਾਬ ਦੇ ਮੁੱਖ ਮੰਤਰੀ ਟਵੀਟ ਕਰਦੇ ਨੇ ਵੀ ਸੁਖਬੀਰ ਬਾਦਲ ਕੱਲਿਆ ਤੁਰਿਆ ਫਿਰਦਾ, ਸਾਡੇ ਮਗਰ ਹਜੂਮ ਇੰਨਾ ਚੱਲ ਰਿਹਾ। ਕਿਵੇਂ ਦੇਖਦੇ ਹੋ ਅੱਜ ਪੰਜਾਬ ਦੇ?
ਕੱਲ ਸੁਨਾਮ ਰੈਲੀ ਸੀ, 9 ਹਲਕਿਆਂ ਦੀ ਸੀ, ਪਤਾ ਨਹੀਂ 7 ਦੀ ਸੀ, ਮੈਨੂੰ ਨਹੀਂ ਪਤਾ। ਉਹਦੀ ਰਿਪੋਰਟ ਤੁਹਾਡੇ ਕੋਲੇ ਵੀ ਹੋਊ, ਤੁਸੀਂ ਵੀ ਗਏ ਹੋਵੋਗੇ। ਉੱਥੇ ਕਿੰਨਾ ਇਕੱਠ ਸੀਗਾ, 2000 ਕੁਰਸੀ ਲੱਗੀ ਹੋਈ ਸੀ ਸਾਰੀ ਹੋਈ, ਔਰ ਉਹ ਵੀ ਫੇਲ ਹੋਈ ਹੈ। ਔਰ 11 ਤਰੀਕ ਨੂੰ ਅਸੀਂ ਰੈਲੀ ਕਰਾਵਾਂਗੇ ਸੁਨਾਮ 3 ਹਲਕਿਆਂ ਦੀ, ਉਹ ਵੀ ਆ ਕੇ ਦੇਖਿਓ, ਤੁਹਾਨੂੰ ਪਤਾ ਲੱਗੂ ਵੀ ਹਜੂਮ ਕਿਹਦੇ ਮਗਰ ਹੈ ਤੇ ਖਾਲੀ ਕੁਰਸੀਆਂ ਕਿਹਦੀਆਂ ਨੇ।
ਖੈਰ, ਦੱਸ ਦਈਏ ਕਿ ਹਰ ਇੱਕ ਸਿਆਸੀ ਪਾਰਟੀ ਦਾ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਿਆਸੀ ਮੁਕਾਬਲਾ ਤੇ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਸਾਰੀਆਂ ਵਿਰੋਧੀ ਧਿਰਾਂ ਦੇ ਵੱਲੋਂ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਆਪਣੀ ਪਾਰਟੀ ਦੇ ਗੁਣ ਗਿਣਵਾਏ ਜਾ ਰਹੇ ਨੇ, ਉਸ ਤੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਹਰ ਇੱਕ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾ ਕੇ ਜਿੱਤ ਹਾਸਲ ਕਰਨਾ ਚਾਹੁੰਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।